ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਲਈ ਕੀ ਨਵਾਂ ਪਲਾਨ ਬਣਾਇਆ? ਹੁਣ ਸੰਜੀਵ ਅਰੋੜਾ ਦੀ ਥਾਂ ਤੇ ਰਾਜ ਸਭਾ ਦੀਆਂ ਪੌੜੀਆਂ ਕੌਣ ਚੜ੍ਹੇਗਾ ਔਰ ਪੰਜਾਬ ਕੈਬਨਿਟ ਵਿੱਚੋਂ ਕਿਹਦੀ ਛਾਂਟੀ ਹੋਊਗੀ ਤੇ ਕਿਹਦੀ ਐਂਟਰੀ ਹੋਊਗੀ? ਇਹ ਤਿੰਨ ਸਵਾਲ ਸਰਕਾਰ ਦੇ ਗਲਿਆਰਿਆਂ ਵਿੱਚ ਪੂਰੀ ਤਰ੍ਹਾਂ ਚਰਚਿਤ ਨੇ। ਖਾਸ ਕਰਕੇ ਸਰਕਾਰ ਨਾਲ ਜੁੜੇ ਜਿਹੜੇ ਲੋਕ ਨੇ, ਉਹ ਇਹ ਤਿੰਨ ਸਵਾਲਾਂ ਦੇ ਜਵਾਬ ਲੱਭਣ ਦਾ ਯਤਨ ਕਰ ਰਹੇ ਨੇ। ਔਰ ਜਾਣਕਾਰੀ ਇਹ ਮਿਲੀ ਹੈ ਵੀ ਅਰਵਿੰਦ ਕੇਜਰੀਵਾਲ ਨੇ ਪੰਜਾਬ ਲਈ ਇੱਕ ਬਹੁਤ ਵੱਡਾ ਪਲਾਨ ਤਿਆਰ ਕਰ ਲਿਆ, ਉਹਦਾ ਖਾਕਾ ਬਣਾ ਲਿਆ ਔਰ ਹੋ ਸਕਦਾ ਜਿਹੜੀ ਸਿਆਸੀ ਮਾਮਲਿਆਂ ਦੀ ਕਮੇਟੀ ਆਮ ਆਦਮੀ ਪਾਰਟੀ ਦੀ ਸਿਖਰਲੀ ਕਮੇਟੀ ਹੈ, ਉਹਦੇ ਵਿੱਚ ਮੋਹਰ ਲਵਾ ਕੇ ਤੇ ਅਗਲੇ ਹਫਤੇ ਇੱਕ ਨਵਾਂ ਰੰਗ ਰੂਪ ਪੰਜਾਬ ਸਰਕਾਰ ਨੂੰ ਦਿੱਤਾ ਜਾ ਸਕਦਾ ਹੈ। ਸੂਤਰ ਦੱਸਦੇ ਨੇ ਵੀ ਅਰਵਿੰਦ ਕੇਜਰੀਵਾਲ ਕਿਸੇ ਵੀ ਰੂਪ ਵਿੱਚ ਪੰਜਾਬ ਨੂੰ ਗਵਾਉਣਾ ਨਹੀਂ ਚਾਹੁੰਦੇ ਔਰ ਅਰਵਿੰਦ ਕੇਜਰੀਵਾਲ ਖਾਸ ਕਰਕੇ ਲੁਧਿਆਣਾ ਜਿਮਨੀ ਚੋਣ ਜਿੱਤਣ ਤੋਂ ਬਾਅਦ ਬਹੁਤ ਉਤਸ਼ਾਹਤ ਨੇ ਔਰ ਉਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਵੀ ਜੇ ਸਰਕਾਰ ਵਧੀਆ ਢੰਗ ਨਾਲ ਅਗਲਾ 1.5 ਸਾਲ ਲੰਘਾ ਦੇ ਤੇ ਦੁਬਾਰਾ ਫਿਰ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਤੇ ਝੁੱਲ ਸਕਦਾ। ਸੋ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਰਣਨੀਤੀਆਂ ਬਣਾਈਆਂ ਗਈਆਂ। ਕਹਿਣ ਵਾਲੇ ਤੇ ਇਹ ਵੀ ਕਹਿੰਦੇ ਨੇ ਵੀ ਟੌਪ ਤੋਂ ਲੈ ਕੇ ਹੇਠਲੇ ਪੱਧਰ ਤੱਕ ਸਰਕਾਰ ਵਿੱਚ ਪੂਰਾ ਰਿਵਿਊ ਕੀਤਾ ਜਾ ਰਿਹਾ, ਪੂਰਾ ਐਨਾਲਿਸਿਸ ਕੀਤਾ ਜਾ ਰਿਹਾ, ਇੱਕ ਇੱਕ ਵਿਅਕਤੀ ਦੀ ਪੂਰੀ ਤਰ੍ਹਾਂ ਕਹਿ ਲਈਏ ਛਾਣਬੀਨ ਔਰ ਪੂਰੀ ਤਰ੍ਹਾਂ ਘੋਖ ਕੀਤੀ ਜਾ ਰਹੀ ਹੈ ਵੀ ਕਿਹੜੇ ਮੰਤਰੀ ਦੀ ਕਾਰਗੁਜ਼ਾਰੀ ਚੰਗੀ ਹੈ, ਕਿਹੜੇ ਮੰਤਰੀ ਦੀ ਕਾਰਗੁਜ਼ਾਰੀ ਮਾੜੀ ਹੈ ਔਰ ਕਿਹੜੇ ਉੱਚ ਜਿਹੜੇ ਅਹੁਦਿਆਂ ਤੇ ਬੈਠੇ ਨੇ ਉਹਨਾਂ ਦਾ ਕਿਰਦਾਰ ਤੇ ਉਹਨਾਂ ਦੀ ਲੋਕਾਂ ਵਿੱਚ ਇਮੇਜ ਕਿੱਦਾਂ ਦਾ ਹੈ। ਔਰ ਕੱਲੇ ਕੱਲੇ MLA ਬਾਰੇ ਵੀ ਐਨਾਲਿਸਿਸ ਕੀਤਾ ਜਾ ਰਿਹਾ ਵੀ ਕਿਹੜੇ MLA ਨੂੰ ਕੈਬਨਿਟ ਵਿੱਚ ਸ਼ਾਮਲ ਕਰਕੇ ਤੇ ਸਰਕਾਰ ਨੂੰ ਹੋਰ ਮਜ਼ਬੂਤ ਕੀਤਾ ਜਾ ਸਕਦਾ ਹੈ। ਇਹ ਵੀ ਜਾਣਕਾਰੀ ਮਿਲੀ ਹੈ ਵੀ ਸਾਰੇ ਜਿਹੜੇ ਮੰਤਰੀ ਨੇ ਉਹਨਾਂ ਦੇ ਵਿਭਾਗਾਂ ਦੀ ਸਮੀਖਿਆ ਲਗਾਤਾਰ ਕੀਤੀ ਜਾ ਰਹੀ ਹੈ ਔਰ ਦੇਖਿਆ ਜਾ ਰਿਹਾ ਹੈ ਵੀ ਉਹ ਆਪਣੇ ਵਿਭਾਗਾਂ ਨਾਲ ਕਿੰਨਾ ਕੁ ਇਨਸਾਫ ਕਰ ਰਹੇ ਨੇ। ਔਰ ਇਹ ਵੀ ਸੂਤਰ ਕਹਿੰਦੇ ਨੇ ਵੀ ਜਿੱਥੇ ਕੈਬਨਿਟ ਵਿੱਚ 2-3 ਮੰਤਰੀਆਂ ਦੀ ਛਾਂਟੀ ਵੀ ਕੀਤੀ ਜਾ ਸਕਦੀ ਹੈ, ਉੱਥੇ 2-3 ਨਵੇਂ MLA ਜਿਹੜੇ ਨੇ ਉਹਨਾਂ ਨੂੰ ਕੈਬਨਿਟ 'ਚ ਸ਼ਾਮਲ ਕਰਕੇ ਹਰੀਆਂ ਝੰਡੀਆਂ ਵਾਲੀਆਂ ਕਾਰਾਂ ਵੀ ਦਿੱਤੀਆਂ ਜਾ ਸਕਦੀਆਂ ਨੇ। ਪਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਵੀ ਸੰਜੀਵ ਅਰੋੜਾ ਨੂੰ ਮਜ਼ਬੂਤ ਕਰਨ ਲਈ ਵੱਡਾ ਮਹਿਕਮਾ ਜਿਹੜਾ ਉਹਨਾਂ ਨੂੰ ਦਿੱਤਾ ਜਾ ਸਕਦਾ। ਉਹਦੇ ਵਿੱਚ ਉਦਯੋਗ ਵੀ ਹੋ ਸਕਦਾ, ਲੋਕਲ ਗਵਰਨਮੈਂਟ ਵੀ ਹੋ ਸਕਦੀ ਹੈ, ਅਰਬਨ ਡਿਵੈਲਪਮੈਂਟ ਵਿਭਾਗ ਵੀ ਹੋ ਸਕਦਾ ਔਰ ਇਸੇ ਤਰ੍ਹਾਂ ਉਹਨਾਂ ਨੂੰ ਕੋਈ ਹੋਰ ਵਿਭਾਗ ਵੀ ਦਿੱਤਾ ਜਾ ਸਕਦਾ। ਔਰ ਇਹ ਵੀ ਐਨਾਲਿਸਿਸ ਕੀਤਾ ਜਾ ਰਿਹਾ ਵੀ ਜਿਹੜੇ ਕੁਝ ਮੰਤਰੀ ਪਿਛਲੇ ਸਮੇਂ ਤੋਂ ਪੂਰੀ ਤਰ੍ਹਾਂ ਨੁੱਕਰੇ ਲਾਏ ਨੇ, ਉਹਨਾਂ ਕੋਲ ਰਸਮੀ ਤੌਰ ਤੇ ਇੱਕ ਦੋ ਵਿਭਾਗ ਨੇ, ਉਹਨਾਂ ਦਾ ਵੀ ਐਨਾਲਿਸਿਸ ਕੀਤਾ ਜਾ ਰਿਹਾ ਵੀ ਉਹਨਾਂ ਨੇ ਨੁੱਕਰੇ ਲੱਗਣ ਦੇ ਬਾਵਜੂਦ ਸਰਕਾਰ ਲਈ ਔਰ ਪਾਰਟੀ ਲਈ ਕਿੰਨਾ ਕੁ ਯੋਗਦਾਨ ਪਾਇਆ, ਕਿੰਨੇ ਕੁ ਸਰਗਰਮ ਰਹੇ ਨੇ। ਔਰ ਸੂਤਰ ਕਹਿੰਦੇ ਨੇ ਅਜਿਹੇ ਇੱਕ ਅੱਧੇ ਮੰਤਰੀ ਨੂੰ ਵੀ ਹੋਰ ਵਿਭਾਗ ਦਿੱਤਾ ਜਾ ਸਕਦਾ। ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 26 ਜੂਨ ਨੂੰ ਪੰਜਾਬ ਕੈਬਨਿਟ ਦੀ ਹੰਗਾਮੀ ਮੀਟਿੰਗ ਬੁਲਾ ਲਈ ਹੈ ਤੇ 25 ਜੂਨ ਨੂੰ ਆਮ ਆਦਮੀ ਪਾਰਟੀ ਦਿੱਲੀ ਜਿੱਤ ਦਾ ਜਸ਼ਨ ਮਨਾ ਰਹੀ। ਜਿਹੜੀ ਗੁਜਰਾਤ 'ਚ ਜਿੱਤ ਹੋਈ ਤੇ ਪੰਜਾਬ 'ਚ ਜਿੱਤ ਹੋਈ, ਉਹਦਾ ਜਸ਼ਨ ਜਿਹੜਾ ਦਿੱਲੀ ਵਿੱਚ ਮਨਾਇਆ ਜਾਵੇਗਾ। ਪਰ ਜਸ਼ਨਾਂ ਦੌਰਾਨ ਹੀ ਪਤਾ ਲੱਗਾ ਵੀ ਅਰਵਿੰਦ ਕੇਜਰੀਵਾਲ ਨੇ ਪੰਜਾਬ ਲਈ ਇੱਕ ਬਹੁਤ ਵੱਡਾ ਪਲਾਨ ਬਣਾਇਆ। ਇਹ ਵੀ ਐਨਾਲਿਸਿਸ ਕੀਤਾ ਜਾ ਰਿਹਾ। ਇਹਦੇ ਤੇ ਵੀ ਪਤਾ ਲੱਗਾ ਬੜੀ ਘੋਖ ਕੀਤੀ ਜਾ ਰਹੀ ਹੈ ਵੀ ਜਿਹੜਾ ਇੱਕ ਪਟਿਆਲੇ ਪਿਛਲੇ ਸਮੇਂ ਨਾਅਰਾ ਵੱਜਿਆ ਸੀ, ਯੁੱਧ ਦਿੱਲੀ ਵਾਲਿਆਂ ਦੇ ਵਿਰੁੱਧ, ਵੀ ਇਹ ਨਾਅਰਾ ਕਿਉਂ ਵੱਜ ਰਿਹਾ, ਇਹ ਨਾਅਰਾ ਵੱਜਣ ਪਿੱਛੇ ਕਿਹਦਾ ਰੋਲ ਹੈ, ਕੌਣ ਇਹਨੂੰ ਉਕਸਾ ਰਿਹਾ, ਇਹ ਸਾਰੀਆਂ ਗੱਲਾਂ ਦੀ ਜਿਹੜੀ ਚਰਚਾ ਆ ਉਹ ਹੋ ਰਹੀ ਹੈ ਪਾਰਟੀ ਪੱਧਰ ਤੇ। ਔਰ ਖੁਦ ਅਰਵਿੰਦ ਕੇਜਰੀਵਾਲ ਇਹ ਸਾਰਾ ਐਨਾਲਿਸਿਸ ਜਿਹੜਾ ਆ ਉਹਨੂੰ ਨੇੜਿਓਂ ਦੇਖ ਕੇ ਫੈਸਲਾ ਕਰ ਰਹੇ ਨੇ। ਸੋ ਅਰਵਿੰਦ ਕੇਜਰੀਵਾਲ ਜਿਹੜਾ ਨਵਾਂ ਪਲਾਨ ਬਣਾਉਣਗੇ, ਉਹ ਕਿਹੋ ਜਿਹਾ ਹੋਊਗਾ, ਕਿਹਦੇ ਲਈ ਉਹ ਕਹਿ ਲਈਏ ਧੱਕੇ ਵਾਲਾ ਹੋਊਗਾ, ਕਿਹਦੇ ਲਈ ਲਾਹੇਵੰਦ ਹੋਏਗਾ, ਇਹ ਸਵਾਲ ਤੇ ਖੜ੍ਹਾ। ਪਰ ਇਹ ਕਿਹਾ ਜਾ ਰਿਹਾ ਵੀ ਅਗਲੇ ਹਫਤੇ ਪੰਜਾਬ ਸਰਕਾਰ ਦਾ ਰੰਗ ਰੂਪ ਬਦਲਿਆ ਜਾ ਸਕਦਾ ਔਰ ਨਾਲ ਦੀ ਨਾਲ ਆਮ ਆਦਮੀ ਪਾਰਟੀ ਪੰਜਾਬ ਦੀ ਜਿਹੜੀ ਪਾਰਟੀ ਹੈ, ਇਹਦੀ ਲੀਡਰਸ਼ਿਪ, ਇਹਦੇ ਅਹੁਦੇ ਜਿਹੜੇ ਨੇ ਉਹਨਾਂ ਵਿੱਚ ਵੀ ਵੱਡੇ ਪੱਧਰ ਤੇ ਹੋਰ ਜਿਹੜੇ ਨੇ ਵਲੰਟੀਅਰ ਸ਼ਾਮਲ ਕੀਤੇ ਜਾ ਸਕਦੇ ਨੇ। ਔਰ ਕੁੱਲ ਮਿਲਾ ਕੇ ਅਰਵਿੰਦ ਕੇਜਰੀਵਾਲ ਨੇ ਸਾਲ 2027 ਦੇ ਮਿਸ਼ਨ ਨੂੰ ਜਿੱਤ 'ਚ ਬਦਲਣ ਲਈ ਇੱਕ ਵੱਡਾ ਪਲਾਨ ਤਿਆਰ ਕਰ ਲਿਆ।